ਜ਼ਿਲ੍ਹਾ ਹੁਸ਼ਿਆਰਪੁਰ ਦੀ ਥਾਣਾ ਬੁੱਲੋਵਾਲ ਦੇ ਅਧੀਨ ਆਉਂਦੇ ਚੌਂਕ ਨਸਰਾਲਾ ਹਾਈਵੇ ਉੱਪਰ ਹੀ ਸ਼ਰੇਆਮ ਦੜਾ ਸੱਟਾ ਅਤੇ ਜੂਆ ਖੇਡਿਆ ਜਾ ਰਿਹਾ ਹੈ। ਮੌਕੇ ਤੇ ਪਹੁੰਚੀ ਪੱਤਰਕਾਰਾਂ ਦੀ ਟੀਮ ਵੱਲੋਂ ਜਦੋਂ ਇਸ ਘਟਨਾ ਨੂੰ ਆਪਣੇ ਕੈਮਰੇ 'ਚ ਕੈਦ ਕੀਤਾ ਗਿਆ, ਇਹ ਗੈਰ ਕਾਨੂੰਨੀ ਧੰਦਾ ਉਦੋਂ ਸਾਹਮਣੇ ਆਇਆ। ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਿਕ ਇਸ ਦੜਾ ਸੱਟੇ ਦੀ ਲਗਾਉਣ ਦੀ ਆੜ ਵਿੱਚ ਇਸ ਦੁਕਾਨ ਉੱਪਰ ਨਸ਼ੇ ਵੀ ਬੈਠ ਕੇ ਕੀਤੇ ਜਾਂਦੇ ਹਨ। ਰਿਪੋਰਟ ਮੁਤਾਬਿਕ ਇਹ ਕੰਮ ਕਾਫੀ ਸਾਲਾਂ ਤੋਂ ਚੱਲ ਰਿਹਾ ਹੈ ਅਤੇ ਜਦੋਂ ਪੱਤਰਕਾਰਾਂ ਨੇ ਉੱਥੇ ਬੈਠੇ ਲੋਕਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਹ ਦੁਕਾਨ ਚਲਾਉਣ ਲਈ ਮਹੀਨਾ ਵੀ ਦਿੱਤਾ ਜਾਂਦਾ ਹੈ। ਇਹ ਮਹੀਨਾ ਭਰਨ ਨਾਲ ਪੁਲਿਸ ਦਾ ਡਰ ਖਤਮ ਹੋ ਜਾਂਦਾ ਹੈ। ਜਦੋਂ ਦੁਕਾਨ ਚਲਾਉਣ ਵਾਲੇ ਨੂੰ ਪੁੱਛਿਆ ਗਿਆ ਕਿ ਮਹੀਨਾ ਕਿਸ ਨੂੰ ਦਿੰਦੇ ਹਨ ਤਾਂ ਉਹਨਾਂ ਨੇ ਨਾਮ ਨਹੀਂ ਦੱਸਿਆ। ਇਸ ਸਬੰਧੀ ਜਦੋਂ ਥਾਣਾ ਬੁੱਲੋਵਾਲ ਦੇ ਐਸਐਚਓ ਮਨਿੰਦਰ ਸਿੰਘ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਸਵੇਰੇ ਦੜਾ ਸੱਟਾ ਲਗਾਉਣ ਵਾਲਿਆਂ ਨੂੰ ਥਾਣੇ ਬੁਲਾਉਣਗੇ, ਪਰ ਦੁਕਾਨ ਦੂਸਰੇ ਦਿਨ ਫਿਰ ਖੁੱਲ੍ਹੀ ਰਹੀ।
ਦੇਖੋ, ਸ਼ਰੇਆਮ ਦੜਾ ਸੱਟਾ ਚੱਲਦਾ ਇੱਥੇ ਨਸਰਾਲੇ ਦੇ ਵਿੱਚ,
update Punjab daily ਨਿਊਜ਼ ਲਈ ਪੱਤਰਕਾਰ ਦੀਪਕ ਮੱਟੂ ਦੀ ਖਾਸ ਰਿਪੋਰਟ।
ਕਾਫੀ ਸਾਲਾਂ ਤੋਂ ਚੱਲਦਾ ਆ ਇੱਥੇ। ਵਿਆਹ ਦਾ ਬੰਦਾ ਕਹਿੰਦਾ ਕਿ ਮੈਂ ਅਸੀਂ ਪੈਸੇ ਭਰਦੇ ਆ। ਏਰੀਆ ਹੈ ਜੀ, ਆਹ ਦੁਕਾਨ ਆ, ਘੋੜਦੇ ਪਏ ਆ ਜਦੋਂ ਉਹਨਾਂ ਨੂੰ।